चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
भैया, चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਆਹ ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कूदते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कूदते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
भैया, चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਡਰ ਵੀ ਲੱਗਦਾ?
ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ ਆਉਂਦੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then before.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, सारे ਨੂੰ पता हैगा। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला चूहे?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ, ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ 'ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਕਿਤੇ ਨਾ ਕਿਤੇ ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ ਆਉਂਦੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ। ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then before.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कूदते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कूदते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
भैया, चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला चूहे?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ 'ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਦਿੱਕਤ ਨਹੀਂ ਕਿਤੇ ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ ਆਉਂਦੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities।
ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੇ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, सारे ਨੂੰ पता हैगा। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼ ਰਾਤੀ। ਬਾਂਹ ਤੇ ਚੜ੍ਹ ਗਏ ਸੀਗੇ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਤੇ ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this. But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
भैया, चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ, ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਕਿਤੇ ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ ਆ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਆਹ ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀ ਏ ਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀ ਏ ਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀ ਏ ਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ਼ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this, but ਇਹ ਵੀ ਇੱਕ ਆਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਕਿਤੇ ਡਰ ਵੀ ਲੱਗਦਾ ਹੈ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਆਹ ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਪੀਏਯੂ ਦੇ ਨਾਲ ਇੱਕ ਆਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਆਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੇ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this, but ਇਹ ਵੀ ਇੱਕ ਆਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਕਿਤੇ ਡਰ ਵੀ ਲੱਗਦਾ ਹੈ?
ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ ਆਉਂਦੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀ ਏ ਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀ ਏ ਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀ ਏ ਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੇ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
भैया, चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਤੇ ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀ ਏ ਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਕਿਤੇ ਡਰ ਵੀ ਲੱਗਦਾ ਹੈ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਆਹ ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ ਜੀ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities।
ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੇ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this। But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कूदते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कूदते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
भैया, चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ ਜੀ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜ੍ਹਾ ਬਹੁਤ ਬਲੋਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤਾਂ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this. But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
चूहे चूहे कुत्ते हैं, ਸਾਰਿਆਂ ਨੂੰ ਪਤਾ ਹੈਗਾ। चूहे चूहे यहाँ से और वहाँ से कुत्ते रहते हैं। हाँ जी।
तो रात को यहाँ पर चूहे आते हैं, पता चला कि काफ़ी।
बहुत ज़्यादा चूहे आते हैं यहाँ पे।
यहाँ पे क्या परेशानी होती है?
ये चूहे परेशान करते हैं और कोई परेशानी नहीं है।
अच्छा, तो बेड पे भी चढ़ जाते हैं, पता चला?
हाँ, बेड पे भी ये जो है ना, यहाँ से आते हैं, यहाँ पर चढ़ जाते हैं।
ਫਿਰਦੇ ਰਹਿੰਦੇ ਇੱਕ, ਕਾਫੀ ਚੂਹੇ ਦਿਖਦੇ ਰੋਜ਼। ਰਾਤੀ ਬਾਂਹ ਤੇ ਚੜ੍ਹ ਗਿਆ ਸੀਗਾ ਚੂਹਾ ਇੱਕ।
ਅੱਛਾ, ਬਾਂਹ ਤੇ ਚੜ੍ਹ ਗਿਆ ਸੀ?
ਇੱਕ ਚੜ੍ਹ ਗਿਆ ਸੀਗਾ ਔਰ ਡਰ ਲੱਗ ਹਾਂ, ਡਰ ਤਾਂ ਲੱਗਦਾ ਹੀ ਹੈ ਫਿਰ।
ਕਿਤੇ ਡਰ ਵੀ ਲੱਗਦਾ? ਤੇ ਹਸਪਤਾਲ ਵਾਲੇ ਕਹਿੰਦੇ ਕਿ ਇੱਥੇ ਮਰੀਜ਼ ਖਾਣਾ ਖਾ ਕੇ ਛੱਡ ਦਿੰਦੇ, ਗੰਦਗੀ ਫੈਲਾ ਦਿੰਦੇ, ਉਹਦੇ ਕਰਕੇ।
ਜੀ ਦੇਖੋ ਸਰ ਜੀ, ਸਾਨੂੰ ਤਾਂ ਇੱਥੇ ਪੰਜ ਦਿਨ ਹੀ ਹੋਏ, ਚਾਰ ਦਿਨ ਹੀ ਹੋਏ ਸਾਨੂੰ।
ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀ ਏ ਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ, ਇਨ ਦੀ ਐਂਡ ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀ ਏ ਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ ਅਠਾਰਾਂ ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ ਛੇ ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀ ਏ ਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ। ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ।